ਸਤਿ ਸ਼੍ਰੀ ਅਕਾਲ, ਮੈਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV। ਅੱਜ auckland ਦੇ ਵਿੱਚ ਸਵੇਰੇ ਤੜਕੇ auckland ਦੀਆਂ ਟ੍ਰੇਨਾਂ ਦੇ ਵਿੱਚ ਸਫਰ ਸਫ਼ਰ ਕਰਨ ਵਾਲਿਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਜਦੋਂ ਜ਼ਿਆਦਾਤਰ ਟ੍ਰੇਨਾਂ ਰੱਦ ਹੋਈਆਂ। ਇਸ ਦੀ ਜਾਣਕਾਰੀ auckland ਟਰਾਂਸਪੋਰਟ ਦੇ ਵੱਲੋਂ ਸਵੇਰੇ ਸਾਢੇ ਨੌਂ ਵਜੇ ਦੇ ਕਰੀਬ ਦਿੱਤੀ ਗਈ ਤੇ ਇਹ ਪੀਕ ਆਵਰ ਹੋਣ ਦੇ ਕਰਕੇ ਸੈਂਕੜੇ ਯਾਤਰੀਆਂ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪਿਆ। auckland ਟਰਾਂਸਪੋਰਟ ਦੇ ਮੁਤਾਬਿਕ ਜ਼ਿਆਦਾਤਰ ਟਰੈਕ ਇਨਫਰਾਸਟ੍ਰਕਚਰ ਦੇ ਵਿੱਚ ਆਈ ਤਕਨੀਕੀ ਖਰਾਬੀ ਤੋਂ ਬਾਅਦ ਜ਼ਿਆਦਾਤਰ ਟ੍ਰੇਨਾਂ ਨੂੰ ਰੱਦ ਕੀਤਾ ਗਿਆ, ਜਿਸ ਦੇ ਵਿੱਚ ਈਸਟਰਨ ਲੇਨ, ਵੈਸਟਰਨ ਲਾਈਨ ਤੇ ਸਦਰਨ ਲਾਈਨ ਸਾਰੀਆਂ ਹੀ ਟ੍ਰੇਨਾਂ ਦੇ ਉੱਤੇ ਇਸ ਦਾ ਅਸਰ ਪਿਆ ਦੇਖਿਆ ਜਾ ਰਿਹਾ ਸੀ। ਬਹੁਤ ਸਾਰੇ ਯਾਤਰੀਆਂ ਦੇ ਵੱਲੋਂ ਆਪਣਾ ਐਕਸਪੀਰੀਅੰਸ ਸਾਂਝਾ ਕੀਤਾ ਗਿਆ। ਉਹਨਾਂ ਦੇ ਮੁਤਾਬਿਕ ਉਹ ਟ੍ਰੇਨਾਂ ਦੇ ਵਿੱਚ ਕਈ ਘੰਟਿਆਂ ਦੇ ਲਈ ਬੈਠੇ ਸਨ, ਪਰ ਟ੍ਰੇਨਾਂ ਚੱਲ ਨਹੀਂ ਰਹੀਆਂ ਸਨ, ਜਿਸ ਤੋਂ ਬਾਅਦ ਅਚਾਨਕ ਹੀ ਇਹਨਾਂ ਨੂੰ ਰੱਦ ਕਰਨ ਦੀ ਘੋਸ਼ਣਾ ਕੀਤੀ ਗਈ। ਇਸ ਤੋਂ ਬਾਅਦ ਟ੍ਰੇਨ ਮੈਨੇਜਰਸ ਦੇ ਵੱਲੋਂ ਵੀ ਯਾਤਰੀਆਂ ਤੋਂ ਮੁਆਫੀ ਮੰਗੀ ਗਈ ਹੈ। ਫਿਲਹਾਲ ਇਸ ਨੂੰ ਜਲਦ ਤੋਂ ਜਲਦ ਠੀਕ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ।